ਸੱਤੇ ਸੋਚੀਂ ਪਏ ਮਲਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
1526 ਨੂੰ ਪਿਛਲੀ ਰਾਤ ਪਹਿਰ ਦੇ ਤੜਕੇ, ਹੰਕਾਰੀ ਢਾਉਣ ਲਈ ਆ ਗਈ ਫੌਜ ਸਿਆਣਪ ਚੜ੍ਹ ਕੇ।
ਓ ਕਰਮ ਚੱਲੇ ਮੌਲਵੀਆਂ, ਸੱਤੇ ਸੋਚੀਂ ਪਏ ਮਲਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਡੇਰੇ ਤੇ ਖੁਸ਼ੀ ਖਿੜੀ, ਖੇੜੂ ਦੇਸ਼ ਉੱਤੇ ਗੁਲਜ਼ਾਰਾਂ, ਇਨਸਾਫ ਦੀ ਮੂਰਤ ਹੈ, ਇਸ ਦੀਆਂ ਦੱਸਣ ਕੁੱਲ ਮੁਹਾਰਾਂ।
ਓਏ ਸਫਰ ਕਰਨ ਆਇਆ ਜਿਹੜੇ ਉਲਝ ਗਏ ਨੇ ਤਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਮਿਲ ਰਹੀਆਂ ਵਧਾਈਆਂ ਨੇ ਬਈ, ਮਿਲ ਰਹੀਆਂ ਵਧਾਈਆਂ ਨੇ, ਰੌਣਕ ਲੱਗੀ ਵਿੱਚ ਤਲਵੰਡੀ, ਜਿੱਤ ਅਕਲ ਤੇ ਸੋਮੇ ਦੀ, ਉੱਜੜ ਜਾਊ ਪਾਪ ਦੀ ਮੰਡੀ।
ਆਓ ਬੁੱਝ ਲਿਆ ਨਾਨਕੀ ਨੇ, ਕਹਿੰਦੀ ਜਾਗੇ ਭਾਗ ਨਿਮਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਓ ਰੀਤਾਂ ਵੰਡਦਾ, ਦਿੰਦਾ ਨਾ ਮੋਹਰਾਂ ਸ਼ਾਹਾਂ ਰੇ, ਫਿਰ ਬਾਬੇ ਲਾਲੂ ਨੇ ਪੁੱਤਰ ਵੇਖ ਰੁਪਈਏ ਵਾਰੇ।
ਓਏ ਕਿਸੇ ਤੋਂ ਰੁਕਣੇ ਨਹੀਂ ਜਿਹੜੇ ਅਨਵਰ ਨੇ ਭਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਦੱਸੂ ਚੋਰਾਂ ਨੂੰ, ਰਾਹ ਦੱਸੂ ਚੋਰਾਂ ਨੂੰ, ਇਸ ਨੇ ਫੈਸਲ ਸਿੱਧ ਹਰਾਉਣੇ, ਇਹ ਆਖੂ ਪਾਂਧੇ ਨੂੰ, ਮੈਂ ਨਹੀਂ ਜਣੇ ਜਨੇਊ ਪਾਉਣੇ।
ਓ ਵਲੀਆਂ ਦੇ ਵਲ ਕੱਢਣੇ, ਰਾਖਸ਼ ਸਿੱਧੇ ਰਾਹੇ ਪਾਉਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਲੋਕੀ ਮੰਨਣਗੇ ਇਹਦੀਆਂ ਜਿੱਥੇ ਸੁਣੀਆਂ ਟਾਰਾਂ, ਮਰਦਾਨਾ ਆਖੂਗਾ, ਭੁੱਖਿਆਂ ਵੱਜਦੀਆਂ ਨਹੀਂ ਸਤਾਰਾਂ।
ਓ ਦੁਨੀਆ ਦੇ ਕਹਿਰ ਚੜ੍ਹੇ, ਇਹਨੇ ਖੁਸ਼ੀਆਂ ਦੇ ਮੀਂਹ ਪਾਉਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਫੇਰੂ ਕਾਜੀ ਦਾ ਬਈ ਮਨ ਫੇਰੂ ਕਾਜੀ ਦਾ, ਮੱਕਾ ਪਾਉਂਦਾ ਫਿਰੂ ਚੁਫੇਰੇ, ਜੋ ਸੱਜਣ ਠੱਗ ਬਣੇ, ਇਸ ਨੇ ਰਹਿਣ ਨਹੀਂ ਦੇਣੇ ਵੇਰੇ।
ਓ ਕੋਰਟ ਚ ਭੁਗਤਣਗੇ ਜਿੰਨਾ ਲਹੂ ਪੀ ਕੇ ਸੁੱਖ ਮਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਤ੍ਰਿਪਤਾ ਦਾ, ਛਿੰਦਾ ਨਾਨਕੀ ਭੈਣ ਦਾ ਵੀਰਾ, ਪ੍ਰਚਾਰਕ ਲੋਹੜੇ ਦਾ, ਸੁੱਚਾ ਭਾਰਤ ਮਾਂ ਦਾ ਹੀਰਾ।
ਓ ਲਾਲੋ ਦਾ ਯਾਰ ਬਣੂ, ਭਾਗੋ ਵਰਗੇ ਨਹੀਂ ਮੂੰਹ ਲਾਉਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਸਭ ਲੋਕੀ ਮੰਨਣਗੇ ਦੀਆਂ ਜਿੱਥੇ ਸੁਣੀਆਂ ਕਾਰਾਂ, ਮਰਦਾਨਾ ਆਖੂਗਾ, ਭੁੱਖਿਆਂ ਵੱਜਦੀਆਂ ਨਹੀਂ ਸਤਾਰਾਂ।
ਓ ਕਹੇ ਅਮਰ ਬਲੀ ਸਿੰਘ ਨੂੰ, ਇਹਦੇ ਦੁਨੀਆ ਨੇ ਗੁਣ ਗਾਣੇ, ਇਹਦੇ ਦੁਨੀਆ ਨੇ ਗੁਣ ਗਾਣੇ, ਪਾਪਾਂ ਦੀ ਧੁੰਦ ਮਿਟੀ, ਰੱਬੀ ਜੋਤ ਜਗੀ ਨਨਕਾਣੇ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਿੱਖੀ ਦਾ ਸੱਚਾ ਤੇ ਸੁੱਚਾ ਜੋ ਅਸੂਲ ਹੈ, ਸਾਹਿਬ ਕਮਾਲ ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਬਖਸ਼ੀ ਹੋਈ ਫਤਿਹ ਦਾ ਨਾਅਰਾ ਬੁਲੰਦ ਕਰੀਏ। ਸਭ ਸੰਗਤਾਂ ਕਰੋ ਰਸਨਾ ਨੂੰ ਪਵਿੱਤਰ ਅਤੇ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਮਹਾਨ ਸਮਾਗਮ ਗੁਰੂ ਦੇ ਖਾਲਸੇ ਪੰਥ ਦੀ ਜੋ ਜਿੱਤ ਹੋਈ ਹੈ, ਖਾਲਸੇ ਦੀ ਜਿੱਤ, ਫਤਿਹ ਦੀਆਂ ਖੁਸ਼ੀਆਂ ਮਨਾ ਰਹੀਆਂ ਸੰਗਤਾਂ, ਗੁਰੂ ਘਰਾਂ ਦੇ ਵਿੱਚ ਮਹਾਨ ਸਮਾਗਮ ਰਚ ਕੇ, ਗੁਰੂ ਚਰਨਾਂ ਦੇ ਨਾਲ ਜੁੜ ਕੇ ਗੁਰੂ ਘਰ ਦੀਆਂ, ਗੁਰੂ ਦਰ ਦੀਆਂ ਸੰਗਤਾਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ ਹਨ। ਜਿੱਥੇ ਸਾਰੇ ਹੀ ਸਿੱਖ ਜਗਤ ਦੇ ਵਿੱਚ ਜਿਹੜੇ ਖਾਲਸੇ ਪੰਥ ਦੇ, ਜਿਨ੍ਹਾਂ ਦੇ ਮਨਾਂ ਦੇ ਵਿੱਚ ਖਾਲਸੇ ਦੇ ਲਈ ਆਪਣੇ ਮਨਾਂ ਦੇ ਵਿੱਚ ਸ਼ਰਧਾ ਹੈ, ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਖੁਸ਼ੀ ਹੈ ਜਿਨ੍ਹਾਂ ਨੂੰ, ਉਹ ਐਸੇ ਸਮਾਗਮ ਰਚ ਰਹੇ ਹਨ। ਉੱਥੇ ਆਪ ਜੀ ਇਹ ਨਗਰ ਰੁਮਾਣਾ ਚੱਕ ਦੀਆਂ ਸੰਗਤਾਂ ਇਸ ਖਾਲਸੇ ਪੰਥ ਦੀ ਖੁਸ਼ੀ ਦੇ ਵਿੱਚ ਹਿੱਸੇ ਪਾ ਕੇ ਆਪ ਜੀ ਗੁਰੂ ਚਰਨਾਂ ਨਾਲ ਜੁੜ ਕੇ ਗੁਰੂ ਦਰ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਇਹ ਜੋ ਮਹਾਨ ਸਮਾਗਮ ਜਥੇਦਾਰ ਸਰਦਾਰ ਨੱਥਾ ਸਿੰਘ, ਪ੍ਰਧਾਨ ਸਮੂਹ ਪਰਿਵਾਰ ਕੈਨੇਡਾ ਨਿਵਾਸੀ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਜੋ ਹਲਕਾ ਖਡੂਰ ਸਾਹਿਬ ਤੋਂ ਲੋਕ ਸਭਾ ਦੀ ਚੋਣਾਂ ਦੇ ਵਿੱਚ ਵੱਡੀ ਲੀਡ ਦੇ ਨਾਲ ਜਿਨ੍ਹਾਂ ਦੀ ਜਿੱਤ ਹੋਈ ਹੈ, ਇਸ ਖੁਸ਼ੀ ਦੇ ਵਿੱਚ ਇਹ ਸਮਾਗਮ ਚੱਲ ਰਿਹਾ ਹੈ। ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਨੇ ਆਪਣੀ ਕੌਮ ਦੇ ਲਈ ਬੜੇ ਥੋੜ੍ਹੇ ਸਮੇਂ ਦੇ ਵਿੱਚ ਬੜੇ ਵੱਡੇ ਕਾਰਜ ਉਹਨਾਂ ਨੇ ਕੀਤੇ ਹਨ। ਜਿਹੜੀ ਨੌਜਵਾਨ ਪੀੜ੍ਹੀ ਨਸ਼ੇ ਦੀ ਦਲਦਲ ਦੇ ਵਿੱਚ ਧੱਕਦੀ ਜਾ ਰਹੀ ਸੀ, ਨੌਜਵਾਨ ਐਸੇ ਜਿਹੜੇ ਹਜ਼ਾਰਾਂ ਰੁਪਈਆਂ ਦੀ ਰੋਜ਼ ਦੀ ਸਮੈਕ ਪੀ ਜਾਂਦੇ ਸਨ, ਪਰ ਜਦੋਂ ਉਹਨਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦਾ ਸੰਗ ਕੀਤਾ, ਉਹਨਾਂ ਦੇ ਬਚਨ ਮੰਨੇ ਤੇ ਉਹ ਬਾਣੀ ਅਤੇ ਬਾਣੀ ਦੇ ਧਾਰਨੀ ਬਣ ਕੇ ਸਿੱਖੀ ਦਾ ਪ੍ਰਚਾਰ ਕਰਨ ਲੱਗ ਪਏ। ਐਸੇ ਨੌਜਵਾਨ ਜਿਹੜੇ ਸਿੱਖੀ ਤੋਂ ਪਤਿਤ ਸਨ, ਨਸ਼ੇ ਦੀ ਦਲਦਲ ਦੇ ਵਿੱਚ ਧੱਸ ਚੁੱਕੇ ਸਨ, ਉਹਨਾਂ ਨੂੰ ਬਚਾਉਣ ਵਾਸਤੇ ਭਾਈ ਅੰਮ੍ਰਿਤਪਾਲ ਸਿੰਘ ਖਾਲਸੇ ਨੇ ਜਿਹੜੇ ਕਾਰਜ ਆਰੰਭ ਕੀਤੇ ਸਨ, ਖਾਲਸੇ ਪੰਥ ਦੀ ਚੜ੍ਹਦੀ ਕਲਾ ਦੇ ਵਾਸਤੇ ਉਹ ਕਾਰਜ ਜਿਹੜੇ ਸਨ ਸਰਕਾਰਾਂ ਤੋਂ ਵੇਖੇ ਨਹੀਂ ਗਏ, ਜਰੇ ਨਹੀਂ ਗਏ। ਇਸੇ ਕਰਕੇ ਜਦੋਂ ਜਦੋਂ ਵੀ ਸਮੇਂ ਅਨੁਸਾਰ ਗੁਰੂ ਕਾ ਖਾਲਸਾ ਜਦੋਂ ਆਪਣੀ ਕੌਮ ਦੀ, ਆਪਣੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਕੋਈ ਕਾਰਜ ਕਰਦਾ ਹੈ ਤੇ ਸਰਕਾਰਾਂ ਉਹਨੂੰ ਦੱਬਣ ਦੀਆਂ ਕੋਸ਼ਿਸ਼ ਜਿਹੜੀ ਹੈ ਉਹ ਕਰਦੀਆਂ ਹਨ। ਜਿਵੇਂ ਆਪਣੇ ਸਾਹਮਣੇ ਹੀ ਭਾਈ ਅੰਮ੍ਰਿਤਪਾਲ ਸਿੰਘ ਦੇ ਥੋੜ੍ਹੇ ਹੀ ਸਮੇਂ ਦੇ ਵਿੱਚ ਉਹ ਆਪ ਵੀ ਸਿੱਖੀ ਦੇ ਵਿੱਚ ਆਏ ਤੇ ਸਿੱਖੀ ਦੇ ਨਾਲ ਜੋੜਨ ਵਾਸਤੇ ਨੌਜਵਾਨੀ ਨੂੰ ਉਹਨਾਂ ਨੇ ਕਈ ਕਾਰਜ ਕੀਤੇ ਐਸੇ, ਕਈ ਨੌਜਵਾਨ ਨਸ਼ਿਆਂ ਨੂੰ ਛੱਡ ਕੇ ਬਾਣੀ ਅਤੇ ਬਾਣੀ ਦੇ ਧਾਰਨੀ ਬਣੇ। ਪਰ ਘੱਟ ਗਿਣਤੀ ਜਿਹੜਾ ਹੈ, ਇਹ ਜਿਹੜਾ ਪੰਥ ਚੜ੍ਹਦੀ ਕਲਾ ਦੇ ਵਿੱਚ ਜਦੋਂ ਵੀ ਜਾਂਦਾ ਹੈ ਗੁਰੂ ਕਾ ਖਾਲਸੇ ਪੰਥ, ਇਹ ਸਰਕਾਰਾਂ ਤੋਂ ਵੇਖਿਆ ਨਹੀਂ ਜਾਂਦਾ, ਜਰਿਆ ਨਹੀਂ ਜਾਂਦਾ, ਜਿਸ ਦਾ ਕਾਰਨ ਬਿਨਾਂ ਕਿਸੇ ਜ਼ੁਲਮ ਤੋਂ, ਅਪਰਾਧ ਤੋਂ ਭਾਈ ਅੰਮ੍ਰਿਤਪਾਲ ਸਿੰਘ ਤੇ NSA ਲਾ ਕੇ ਉਹਨਾਂ ਨੂੰ ਪੰਜਾਬ ਤੋਂ ਬਾਹਰ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਜਿਹੜਾ ਸੀ ਭੇਜ ਦਿੱਤਾ ਗਿਆ। 1 ਸਾਲ ਦੀ NSA ਪੂਰੀ ਹੋਈ, ਦੁਬਾਰਾ ਫਿਰ ਉਹਨਾਂ ਤੇ NSA ਲਾ ਦਿੱਤੀ ਗਈ ਤਾਂ ਕਿ ਉਹ ਜੇਲ੍ਹ ਤੋਂ ਬਾਹਰ ਆ ਕੇ ਕੋਈ ਖਾਲਸੇ ਦੀ, ਆਪਣੇ ਪੰਥ ਦੇ ਭਲਾਈ ਦਾ ਕੋਈ ਕਾਰਜ ਨਾ ਕਰ ਸਕਣ। ਪਰ ਆਪਣੀ ਇਸ ਹਲਕਾ ਖਡੂਰ ਸਾਹਿਬ ਦੀ ਸੰਗਤ, ਜਾਗਦੀਆਂ ਜ਼ਮੀਰਾਂ ਵਾਲਿਆਂ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੋਟ ਪਾ ਕੇ ਉਹਨਾਂ ਨੂੰ ਜੇਲ੍ਹ ਤੋਂ ਬਾਹਰ ਲਿਆਉਣ ਵਾਸਤੇ ਜਿਹੜਾ ਹੈ ਇਸ ਹਲਕਾ ਖਡੂਰ ਸਾਹਿਬ ਤੋਂ ਚੜ੍ਹਦੀ ਕਲਾ ਦੇ ਨਾਲ ਜਿੱਤ ਦਵਾਈ ਹੈ। ਸੋ ਸਤਿਗੁਰੂ ਪਾਤਸ਼ਾਹ ਜੀ ਦੀਆਂ ਬਖਸ਼ਿਸ਼ਾਂ ਹਨ ਇਸ ਹਲਕੇ ਦੀਆਂ ਸੰਗਤਾਂ ਤੇ, ਜਿਨ੍ਹਾਂ ਨੇ ਗੁਰੂ ਕੇ ਖਾਲਸੇ ਦੇ ਵਾਸਤੇ ਇਹ ਆਪਣਾ ਯਤਨ ਕੀਤਾ, ਆਪਣੀ ਵੋਟ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਦੇ ਕੇ ਉਹਨਾਂ ਦੀ ਜਿੱਤ ਕਰਵਾਈ। ਸੋ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ, ਭਾਈ ਅੰਮ੍ਰਿਤਪਾਲ ਸਿੰਘ ਦੀ ਰਿਹਾਈ ਵਾਸਤੇ ਅਰਦਾਸਾਂ ਬੇਨਤੀਆਂ ਥਾਂ ਥਾਂ ਤੇ ਗੁਰੂ ਘਰਾਂ ਦੇ ਵਿੱਚ ਹੋ ਰਹੀਆਂ ਹਨ। ਸੋ ਇਸੇ ਖੁਸ਼ੀਆਂ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤ ਦੀ ਖੁਸ਼ੀ ਦੇ ਵਿੱਚ ਇਹ ਜੋ ਸਮਾਗਮ ਜਥੇਦਾਰ ਸਰਦਾਰ ਨੱਥਾ ਸਿੰਘ ਪ੍ਰਧਾਨ ਸਮੂਹ ਪਰਿਵਾਰ ਕੈਨੇਡਾ ਨਿਵਾਸੀ ਜਿਨ੍ਹਾਂ ਨੇ ਇਹ ਰਚਿਆ ਹੈ, ਸਤਿਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਚੜ੍ਹਦੀ ਕਲਾ ਦੇ ਨਾਲ ਹੋਰ ਵੀ ਦੇਸ਼ ਕੌਮ ਦੀਆਂ ਸੇਵਾਵਾਂ ਕਰਨ ਦੇ ਗੁਰੂ ਪਾਤਸ਼ਾਹ ਜੀ ਬਲ ਬਖਸ਼ਿਸ਼ ਕਰਨ, ਹਰ ਪ੍ਰਕਾਰ ਦੀ ਸਹਾਇਤਾ ਬਖਸ਼ਿਸ਼ ਕਰਨ। ਤੇ ਦੋ ਸ੍ਰੀ ਅਖੰਡ ਪਾਠ ਸਾਹਿਬ ਜੋ ਭੋਗ ਪਏ ਹਨ, ਦੂਸਰਾ ਸ੍ਰੀ ਅਖੰਡ ਪਾਠ ਸਾਹਿਬ ਬੀਬੀ ਗੁਰਮੀਤ ਕੌਰ, ਧਰਮ ਸੁਪਤਨੀ ਜਥੇਦਾਰ ਸਰਦਾਰ ਨੱਥਾ ਸਿੰਘ ਪ੍ਰਧਾਨ, ਉਹਨਾਂ ਦੀ ਤੰਦਰੁਸਤੀ ਵਾਸਤੇ ਇਸ ਮਹਾਨ ਅਸਥਾਨ ਬਾਬਾ ਹਰੀਦਾਸ ਜੀ ਦੇ ਤਪ ਸਥਾਨਾਂ ਤੇ ਜੋ ਸੇਵਕ ਪਰਿਵਾਰ ਨੇ ਅਰਦਾਸ ਬੇਨਤੀ ਕੀਤੀ ਸੀ, ਸਤਿਗੁਰਾਂ ਨੇ ਪ੍ਰਵਾਨ ਕੀਤੀ ਹੈ ਤੇ ਸ਼ੁਕਰਾਨਾ ਕਰਦਿਆਂ ਸ੍ਰੀ ਅਖੰਡ ਪਾਠ ਸਾਹਿਬ ਦੀ ਸੇਵਾ ਹੋਈ ਹੈ। ਸੋ ਆਓ ਜਿੰਨਾ ਕੁ ਸਮਾਂ ਜਥੇਦਾਰ ਸਰਦਾਰ ਮੱਥਾ ਸਿੰਘ ਜੀ ਪ੍ਰਧਾਨ, ਉਹਨਾਂ ਵੱਲੋਂ ਹੁਕਮ ਹੋਇਆ ਹੈ ਗੁਰ ਇਤਿਹਾਸ ਦੁਆਰਾ ਆਪ ਜੀ ਸੰਗਤਾਂ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਦਾ, ਕਿਉਂਕਿ ਆਪਣਾ ਹਲਕਾ ਜਿੱਥੇ ਲੋਕ ਸਭਾ ਹਲਕਾ ਆਪਣਾ ਖਡੂਰ ਸਾਹਿਬ ਹੈ, ਉੱਥੇ ਵਿਧਾਨ ਸਭਾ ਹਲਕਾ ਆਪਣਾ ਬਾਬਾ ਬਕਾਲਾ ਸਾਹਿਬ ਹੈ। ਤੇ ਇਸ ਬਾਬਾ ਬਕਾਲਾ ਹਲਕੇ ਦੇ ਵਿੱਚੋਂ ਭਾਰੀ ਲੀਡ ਦੇ ਵਿੱਚ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿਹੜੀ ਹੈ ਇੱਥੋਂ ਵੀ ਜਿੱਤ ਹੋਈ ਹੈ ਚੋਣਾਂ ਦੇ ਵਿੱਚ। ਸੋ ਇਸ ਧਰਤੀ ਨੂੰ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਨੇ ਇਸ ਧਰਤੀ ਨੂੰ ਭਾਗ ਲਾਏ ਹਨ, ਜਿੱਥੇ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ 26 ਸਾਲ 9 ਮਹੀਨੇ 13 ਦਿਨ ਪਾਤਸ਼ਾਹ ਜੀ ਨੇ ਭਾਰੀ ਤਪੱਸਿਆ ਬੰਦਗੀ ਕਰਕੇ ਇਸ ਧਰਤੀ ਤੇ ਸਤਿਗੁਰੂ ਪਾਤਸ਼ਾਹ ਜੀ ਨੇ ਸਾਡੇ ਕਲਯੁਗੀ ਜੀਵਾਂ ਤੇ ਮਹਾਨ ਪਰਉਪਕਾਰ ਕੀਤਾ ਹੈ। ਸੋ ਜੋ ਇਸ ਧਰਤੀ ਤੇ ਪਾਤਸ਼ਾਹ ਗੁਰੂ ਤੇਗ ਬਹਾਦਰ ਦੇ ਨਾਲ ਗੁਰੂ ਕੇ ਮਹਿਲ ਮਾਤਾ ਗੁਜਰ ਕੌਰ ਜੀ ਨੇ ਇੱਥੇ ਬੰਦਗੀ ਤਪੱਸਿਆ ਕੀਤੀ, ਉਸ ਤਪੱਸਿਆ ਦਾ, ਬੰਦਗੀ ਦਾ ਜਿਹੜਾ ਫਲ ਉਹਨਾਂ ਨੂੰ ਪ੍ਰਾਪਤ ਹੋਇਆ। ਸਾਹਿਬੇ ਕਮਾਲ ਵਹਿ ਪ੍ਰਗਟਿਓ ਮਰਦ ਅਗੰਮੜਾ ਵਰਿਆਮ ਅਕੇਲਾ, ਵਾਹੋ ਵਾਹੋ ਗੋਬਿੰਦ ਸਿੰਘ ਆਪੇ ਗੁਰੂ ਚੇਲਾ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਉਸ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਨੇ ਪ੍ਰਸੰਨ ਹੋ ਕੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੂੰ ਇਹਨਾਂ ਦੇ ਗ੍ਰਹਿ ਵਿਖੇ ਭੇਜਣਾ ਕੀਤਾ। ਸੋ ਖਾਲਸਾ ਪੰਥ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਾਜਣਾ ਕੀਤਾ ਹੈ, ਖਾਲਸੇ ਨੂੰ ਐਸੀ ਬਖਸ਼ਿਸ਼ ਸਤਿਗੁਰੂ ਪਾਤਸ਼ਾਹ ਜੀ ਨੇ ਕੀਤੀ ਹੈ ਕਿ ਇਹ ਜਿਹੜੀਆਂ ਜੇਲ੍ਹਾਂ, ਜੇਲ੍ਹਾਂ ਦੀ ਕੈਦ ਤੇ ਕੋਈ ਨਿੱਕੀ ਮੋਟੀ ਗੱਲ ਹੈ? ਗੁਰੂ ਕਾ ਖਾਲਸਾ ਚਰਖੜੀਆਂ ਤੇ ਚੜ੍ਹ ਕੇ ਵੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਬੰਦ ਬੰਦ ਕਟਵਾ ਕੇ ਵੀ ਗੁਰੂ ਕਾ ਖਾਲਸਾ ਜਿਹੜਾ ਹੈ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਖੋਪਰੀਆਂ ਉਤਾਰ ਕੇ ਵੀ ਸਤਿਗੁਰੂ ਪਾਤਸ਼ਾਹ ਜੀ ਦਾ ਖਾਲਸਾ ਸਦਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਜੋ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸੰਤ ਅਤੇ ਸਿਪਾਹੀ ਦਾ ਜਿਹੜਾ ਦਰਜਾ ਆਪਣੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤਾ ਹੈ, ਜਿਵੇਂ ਆਪ ਜੀ ਨੇ ਪਹਿਲਾਂ ਵੀ ਬਚਨ ਸਰਵਣ ਕੀਤੇ ਨੇ, ਰਾਜ ਕਰੇਗਾ ਖਾਲਸਾ, ਆਕੀ ਰਹੈ ਨਾ ਕੋਏ। ਮੀਰੀ ਅਤੇ ਪੀਰੀ ਦਾ ਸਿਧਾਂਤ ਜੋ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਜਿੱਥੇ ਧਰਮ ਦੇ ਨਾਲ ਸਾਡਾ ਆਪਣਾ ਪਿਆਰ ਹੈ, ਗੁਰੂ ਕਲਗੀਧਰ ਪਾਤਸ਼ਾਹ ਜੀ ਦੁਆਰਾ, ਗੁਰੂ ਨਾਨਕ ਦੇਵ ਪਾਤਸ਼ਾਹ ਦੁਆਰਾ ਜਿਹੜਾ ਪੰਥ ਸਿੱਖ ਜਗਤ ਜਿਹੜਾ ਸਤਿਗੁਰਾਂ ਨੇ ਚਲਾਉਣਾ ਕੀਤਾ, ਇਸ ਸਿੱਖ ਧਰਮ ਦੇ ਨਾਲ ਸਾਡਾ ਪਿਆਰ ਹੈ ਤੇ ਧਰਮ ਨੂੰ ਚਲਾਉਣ ਵਾਸਤੇ ਰਾਜਨੀਤੀ ਦੀ ਵੀ ਲੋੜ ਪੈਂਦੀ ਹੈ। ਸੋ ਇਸੇ ਤਰ੍ਹਾਂ ਖਾਲਸਾ ਜੀਓ, ਜਿਵੇਂ ਧਰਮ ਦੇ ਵਿੱਚ ਅਸੀਂ ਆਪਣੇ ਗੁਰੂ ਦੇ ਨਾਲ ਪਿਆਰ ਕਰਦੇ ਧਰਮ ਦੇ ਵਿੱਚ ਪਰਪੱਕ ਹੋਣਾ ਹੈ, ਉੱਥੇ ਸੱਚੀ ਸੁੱਚੀ ਰਾਜਨੀਤੀ ਦੇ ਵਿੱਚ ਵੀ ਅਸੀਂ ਸਫਲਤਾਈਆਂ, ਕਾਮਯਾਬੀਆਂ ਪ੍ਰਾਪਤ ਕਰਨੀਆਂ ਨੇ। ਜਿਵੇਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਨੂੰ ਇਸ ਹਲਕਾ ਖਡੂਰ ਸਾਹਿਬ ਤੋਂ ਰਾਜਨੀਤੀ ਦੇ ਵਿੱਚ, ਚੋਣਾਂ ਦੇ ਵਿੱਚ ਗੁਰੂ ਕੀ ਸੰਗਤ ਨੇ ਜਿੱਤ ਦਵਾਈ ਹੈ। ਧਰਮ ਦੀ ਚੜ੍ਹਦੀ ਕਲਾ ਤਾਂ ਹੀ ਹੋ ਸਕਦੀ ਹੈ ਜੇ ਅਸੀਂ ਸੱਚੀ ਸੁੱਚੀ ਰਾਜਨੀਤੀ ਦੇ ਨਾਲ ਲੈ ਕੇ ਚੱਲਾਂਗੇ। ਸੋ ਸਤਿਗੁਰੂ ਪਾਤਸ਼ਾਹ ਜੀ ਨੇ ਖਾਲਸੇ ਨੂੰ ਬੜਾ ਮਾਣ ਬਖਸ਼ਿਸ਼ ਕੀਤਾ ਹੈ। ਐਸੀ ਬਖਸ਼ਿਸ਼ ਸਤਿਗੁਰੂ ਪਾਤਸ਼ਾਹ ਜੀ ਨੇ ਖਾਲਸੇ ਨੂੰ ਬਖਸ਼ਿਸ਼ ਕੀਤੀ ਹੈ। ਗੁਰੂ ਕਲਗੀਆਂ ਵਾਲੇ ਪਾਤਸ਼ਾਹ ਦਾ ਇਹ ਪੰਥ ਨਾ ਹਰਿਆ ਏ, ਨਾ ਹਾਰੇਗਾ। ਐਸੀ ਬਖਸ਼ਿਸ਼ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਆਪਣੇ ਖਾਲਸੇ ਪੰਥ ਨੂੰ ਬਖਸ਼ਿਸ਼ ਕੀਤੀ ਹੈ। ਸੋ ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਆਓ, ਕਿਉਂਕਿ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਜਿਨ੍ਹਾਂ ਨੇ ਆਪਣੀ ਕੌਮ ਦੇ ਲਈ, ਪੰਥ ਦੇ ਲਈ ਚੜ੍ਹਦੀ ਕਲਾ ਵਾਸਤੇ ਕਾਰਜ ਜਿਹੜੇ ਆਰੰਭੇ ਸਨ, ਤੇ ਫਿਰ ਆਣ ਕੇ ਜੇਲ੍ਹ ਦੇ ਵਿੱਚੋਂ ਰਿਹਾਅ ਹੋ ਕੇ ਉਹ ਹੋਰ ਵੀ ਚੜ੍ਹਦੀ ਕਲਾ ਦੇ ਨਾਲ ਇਹਨਾਂ ਕਾਰਜਾਂ ਨੂੰ ਕਰ ਸਕਣ। ਇਹਨਾਂ ਅਰਦਾਸਾਂ ਨੂੰ ਲੈ ਕੇ ਆਪਾਂ ਗੁਰੂ ਚਰਨਾਂ ਦੇ ਵਿੱਚ ਅੱਜ ਇਕੱਤਰ ਹੋਏ ਹਾਂ। ਸੋ ਆਓ ਖਾਲਸੇ ਜੀ ਦੀ ਚੜ੍ਹਦੀ ਕਲਾ ਵਾਸਤੇ, ਖਾਲਸੇ ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਕਵਿਤਾ ਜੋ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਪੰਥ ਨੂੰ ਬਖਸ਼ਿਸ਼ ਕੀਤੀ ਹੈ, ਪੰਥ ਕਲਗੀਆਂ ਵਾਲੇ ਦਾ, ਨਾ ਹਰਿਆ ਏ ਨਾ ਹਾਰੇਗਾ। ਇਹ ਕਵਿਤਾ ਕਹਿ ਕੇ ਇੱਕ ਹੀ ਆਪ ਜੀ ਤੋਂ ਖਿਮਾ ਦੇ ਜਾਚਕ ਹੋ ਜਾਣਾ ਹੈ, ਕਿਉਂਕਿ ਜਿਹੜੇ ਮੁੱਖ ਮਹਿਮਾਨ ਜਿਨ੍ਹਾਂ ਦੀ ਉਡੀਕ ਸੀ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ, ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਮਾਤਾ ਜੀ ਬੀਬੀ ਬਲਵਿੰਦਰ ਕੌਰ, ਉਹ ਵਿਸ਼ੇਸ਼ ਤੌਰ ਤੇ ਆਪਣੇ ਵਿੱਚ ਪਹੁੰਚ ਚੁੱਕੇ ਹਨ। ਸੋ ਇਸ ਕਰਕੇ ਸਮਾਂ ਬਹੁਤਾ ਨਹੀਂ ਲੈਣਾ, ਕੇਵਲ ਇੱਕ ਕਵਿਤਾ ਕਹਿ ਕੇ ਤੇ ਖਿਮਾ ਦੇ ਜਾਚਕ ਹੋ ਜਾਣਾ ਹੈ। ਆਓ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਜੋ ਖਾਲਸੇ ਪੰਥ ਨੂੰ ਮਾਣ ਤੇ ਸਤਿਕਾਰ, ਜੋ ਵਡਿਆਈ ਬਖਸ਼ਿਸ਼ ਕੀਤੀ ਹੈ, ਇਸ ਕਵਿਤਾ ਦੁਆਰਾ ਇਉਂ ਬਿਆਨ ਹੈ। ਆਓ ਸੁਣੋ ਜੀ।
ਜਨਮ ਜਿਹਦਾ ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀ ਵਾੜ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ?
ਓ ਹੱਸ ਧਰਮ ਤੋਂ ਜਿੰਦੜੀ ਵਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਖੰਡੇ ਦੀ ਧਾਰ ਚੋਂ ਜਨਮ ਜਿਹਦਾ, ਉਹਨੂੰ ਮੌਤ ਕਿਸ ਤਰ੍ਹਾਂ ਮਾਰ ਸਕੇ? ਜੋ ਲੜਦਾ ਸਾਂਝੀ ਵਾੜ ਲਈ, ਉਹਦਾ ਕੌਣ ਨਿਸ਼ਾਨ ਉਤਾਰ ਸਕੇ?
ਓ ਹੱਸ ਧਰਮ ਤੋਂ ਜਿੰਦੜੀ ਵਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਓ ਸਰਹੰਦ ਦੀ ਖੂਨੀ ਕੰਧ ਨੂੰ ਜੁਗਾਂ ਤੱਕ ਲਾਈਟਾਂ ਦਿੰਦੀ ਰਹੂ। ਦਸ਼ਮੇਸ਼ ਤਿਨਕਿਆਂ ਲਾਲਾਂ ਨੂੰ ਸਭ ਦੁਨੀਆ ਚੁੱਕ ਚੁੱਕ ਨਿੰਦੀ ਰਹੂ।
ਓ ਮੁਗਲਾਂ ਦੀ ਪੁੰਜਤ ਸਵਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਓਏ ਸਿੱਖਿਆ ਕਲਗੀਧਰ ਦੀ ਏ, ਨਾ ਡਰਨਾ ਨਾ ਡਰਾਉਣਾ ਏ, ਨਾ ਹੱਕ ਕਿਸੇ ਦਾ ਖੋਹਣਾ ਏ, ਨਾ ਆਪਣਾ ਹੱਕ ਗਵਾਉਣਾ ਏ।
ਉਹ ਹਰ ਦੁਸ਼ਮਣ ਨੂੰ ਲਲਕਾਰੇਗਾ, ਏ ਪੰਥ ਕਲਗੀਆਂ ਵਾਲੇ ਦਾ। ਨਾ ਹਰਿਆ ਏ ਨਾ ਹਾਰੇਗਾ, ਇਹ ਪੰਥ ਕਲਗੀਆਂ ਵਾਲੇ ਦਾ।
ਜੰਡਿਆਲੇ ਜੰਗਲਾਂ ਝੱਲਾਂ 'ਚ ਕਰਦਾ ਰਿਹਾ ਬਸੇਰਾ ਏ। ਅੱਠ ਅੱਠ ਦਿਨ ਭੁੱਖੇ ਰਹਿ ਕੇ ਵੀ ਨਾ ਛੋਟਾ ਰੱਖਿਆ ਜੇਰਾ ਏ।